ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 13ਵੀਂ State Championship National Gatka Federation of India ਦੀ ਰਹਿਨੁਮਾਈ ਹੇਠ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਗੁਰਦੁਆਰਾ ਬਹੌੜੀ ਸਾਹਿਬ ਵਿਖੇ ਇਹ ਡਿਸਟ੍ਰਿਕਟ ਦੇ ਟ੍ਰਾਇਲ ਲਏ ਜਾ ਰਹੇ ਆ। ਇੱਥੋਂ ਜਿਹੜੇ ਬੱਚੇ ਸਿਲੈਕਟ ਹੋਣਗੇ, ਉਹ ਸਟੇਟ ਖੇਡਣ ਲਈ ਜਾਣਗੇ। ਇਹਦੇ ਵਿੱਚ ਤਕਰੀਬਨ 80 ਕੁ ਸਟੂਡੈਂਟ ਨੇ ਭਾਗ ਲਿਆ। ਇਹ 'ਚ 14, 17, 19, 22, 25 ਵਰਗ ਦੇ ਕੁੜੀਆਂ ਤੇ ਮੁੰਡਿਆਂ ਨੇ ਹਿੱਸਾ ਲਿਆ। ਇੱਥੋਂ ਜਿਹੜੇ ਟ੍ਰਾਇਲ ਲੈ ਕੇ ਇਹ ਸਿਲੈਕਟ ਹੋਣਗੇ, ਉਹ ਬੱਚੇ ਸਟੇਟ ਲਈ ਜਾਣਗੇ। ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਇਹ ਬਹੁਤ ਵਧੀਆ ਸੰਪੂਰਨ ਹੋਇਆ। ਜਿੰਨੇ ਵੀ ਸਟੂਡੈਂਟ, ਜਿੰਨੇ ਵੀ ਟੀਚਰ, ਜਿੰਨੇ ਵੀ ਗੱਤਕਾ ਉਸਤਾਦ, ਗੁਰਦੁਆਰਾ ਬਹੌੜੀ ਸਾਹਿਬ ਦੇ ਜਿੰਨੇ ਸਮੂਹ ਮੈਂਬਰ, ਜਿੰਨੇ ਵੀ ਮੇਰੇ ਵੀਰਾਂ ਨੇ ਸਹਿਯੋਗ ਦਿੱਤਾ ਆ।